ਇਹਨਾਂ ਨੇ ਦੋ ਚੋਰ ਗ੍ਰਿਫਤਾਰ ਕੀਤੇ ਜਿਨ੍ਹਾਂ ਦਾ ਨਾਮ ਹੈ ਹਰਕੀਰਤ ਸਿੰਘ ਤੇ ਮਹੰਗਾ ਸਿੰਘ ਇਹਨਾਂ ਦੋਨਾਂ ਦੀ ਉਮਰ तकरीबन 32 ਸਾਲ ਦੇ ਲੱਗੇ ਤਾਂਗੇ ਹੈਗੀ ਹੈ ਤੇ 10ਵੀਂ 12ਵੀਂ ਦੇ ਲੱਗੇ ਤਾਂਗੇ ਤੱਕ ਪੜ੍ਹੇ ਹੈ ਇਹਨਾਂ ਤੇ ਐਫ ਆਈ ਆਰ ਨੰਬਰ 87 ਡੇਟਡ 10/7/2025 ਅੰਡਰ ਸੈਕਸ਼ਨ 303 2 317 2 ਪੀ ਐਨ ਐਸ ਰਣਜੀਤ ਕਪਨੀਓ ਰਜਿਸਟਰ ਹੋਈ ਉਹ ਇਹ ਪੁਲਿਸ ਪਾਰਟੀ ਨੇ ਰੋਕਿਆ ਤੇ ਰੂਟੀਨ ਚੈਕਿੰਗ ਵਲੇ ਤੇ ਇਹਨਾਂ ਨੂੰ ਇਹਨਾਂ ਤੋਂ ਕਾਗਜ਼ ਆਪਣਾ ਮੰਗੇ ਮਾਨਯੋਗ ਪੁਲਿਸ ਕਮਿਸ਼ਨਰ ਅਮਰਸਰ ਦਾ ਗੁਰਪ੍ਰੀਤ ਸਿੰਘ ਪੁੱਲਰ ਸਾਹਿਬ ਉਹਨਾਂ ਦੇ ਦੇਸ਼ਨ ਨਿਰਦੇਸ਼ ਛੇਡ ACP ਨਾਰਥ ਐਡੀਸ਼ਨਲ ਚਾਰਜ ਮੈਡਮ ਸਪਿੰਦਰਪੁਰ ਤੇ AC ਤੇ SHO ਰਣਜੀਤ ਐਵੈਨਿਊ ਮਿਸਟਰ ਰੋਬਿਨ ਇਹਨਾਂ ਨੇ ਦੋ ਚੋਰ ਗ੍ਰਿਫਤਾਰ ਕੀਤੇ ਜਿਨ੍ਹਾਂ ਦਾ ਨਾਮ ਹੈ ਹਰਪ੍ਰੀਤ ਸਿੰਘ ਤੇ ਮਹੰਗਾ ਸਿੰਘ ਇਹਨਾਂ ਦੋਨਾਂ ਦੀ ਉਮਰ तकरीबन 32 ਸਾਲ ਦੇ ਲੱਗੇ ਤਾਂਗੇ ਹੈਗੀ ਹੈ ਤੇ 10ਵੀਂ 12ਵੀਂ ਦੇ ਲੱਗੇ ਤਾਂਗੇ ਤੱਕ ਪੜ੍ਹੇ ਹੈ ਤੇ ਇਹਨਾਂ ਤੇ ਐਫ ਆਈ ਆਰ ਨੰਬਰ 87 ਡੇਟਿਡ 10/7/2025 ਅੰਡਰ ਸੈਕਸ਼ਨ 303 2 317 2 ਬੀ ਐਨ ਐਸ ਰਣਜੀਤ ਐਵੇਨਿਊ ਰਜਿਸਟਰ ਹੋਈ ਸੀ ਤੇ ਬੇਸਿਕਲੀ ਇਹ ਮਾਮਲਾ ਹੈਗਾ ਇਹਨਾਂ ਤੋਂ ਸਾਨੂੰ ਤਈ ਮੋਟਰਸਾਈਕਲ ਤੇ ਦੋ ਐਕਟਿਵਾ ਟੋਟਲ 25 टू व्हीलर्स रिकवर ਹੋਏ ਐ ਜਦੋਂ ਇਹ ਆਪਣੇ ਮੋਟਰਸਾਈਕਲ ਤੇ ਜਾ ਰਹੇ ਸੀ ਆ ਆਈਡੀ ਨੱਕਰ ਨੰਜੀਤ ਐਵੇਨਿਊ ਉਥੇ ਪੁਲਿਸ ਪਾਰਟੀ ਨੇ ਰੋਕਿਆ ਤੇ ਰੂਟੀਨ ਚੈਕਿੰਗ ਵਲੇ ਤੇ ਇਹਨਾਂ ਨੂੰ ਇਹਨਾਂ ਤੋਂ ਕਾਗਜ਼ ਆਪਣਾ ਮੰਗੇ ਜਿਹੜੇ ਪ੍ਰੋਵਾਈਡ ਨਹੀਂ ਕਰ ਸਕਿਆ ਤੇ ਜਦੋਂ ਪੁਲਿਸ ਪਾਰਟੀ ਇਹਨਾਂ ਨੂੰ ਥਾਣੇ ਲੈ ਕੇ ਗਈ ਤੇ ਵੈਰੀਫਾਈ ਕੀਤਾ ਤੇ ਪਤਾ ਚੱਲਿਆ ਕਿ ਇਹਨਾਂ ਨੇ ਆ ਕਾਫੀ ਮੋਟਰਸਾਈਕਲ ਸ਼ਹਿਰ ਦੀਆਂ ਤੇ ਸ਼ਹਿਰ ਦੇ ਸਰਾਊਂਡਿੰਗਸ ਵਕਵਾ ਕਾ ਮਤ ਮੋਰਸਾਈਕਲ ਚੋਰੀ ਕੀਤੇ ਸੀਗੇ ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਕਈ ਮੋਟਰਸਾਈਕਲ ਦੇ ਦੋ ਐਕਟਿਵ ਇਹਨਾਂ ਤੋਂ ਬਰਾਮਦ ਹੋਏ ਐ ਤੇ ਜਿਹੜੇ ਅਕਿਊਜ਼ ਹਰਪ੍ਰੀਤ ਸਿੰਘ ਐ ਇਹਦੇ ਤੇ ਪਹਿਲਾਂ ਵੀ ਤਿੰਨ ਕੇਸਿਸ ਹੈਗੇ ਐ ਇਹ ਦੋ ਕੇਸ ਤਾਂ ਰਣਜੀਤ ਐਵਨੀ ਉਥਾਨੇ ਦੇ ਨੇ ਤੇ ਇੱਕ ਲੋਪੋਕੇ ਦਾ ਹੈਗਾ ਅਮਰਸਰ ਰੂਰਲ ਦਾ ਤੇ ਜਿਹੜਾ ਮਹਿੰਗਾ ਸਿੰਘ ਐ ਉਹਦੇ ਤੇ ਚਾਰ ਕੇਸਿਸ ਹੈਗੇ ਐ ਐਡੀਪੀਐਸ ਸਾਖ ਦੇ ਵੀ ਹੈਗੇ ਐ ਤੇ ਤਿੰਨ ਘਰਿੰਡਾ ਖਾਨੇ ਦੇ ਨੇ ਅਮਰਸਰ ਰੂਰਲ ਦੇ ਤੇ ਇੱਕ ਰਣਜੀਤ ਐਵਨੀ ਉਥਾਨੇ ਦਾ ਹੈਗਾ ਤੇ ਯਸੀਨ ਦਾ ਰਿਮਾਂਡ ਲਿੱਤਾ ਹੈ ਪੁੱਛਗਿੱਛ ਕਰ ਰਹੇ ਆ ਤੇ ਜਸਾਨੂੰ ਹੋਰ ਵੀ ਕੁਝ ਪਤਾ ਚੱਲੂਗਾ ਅਸੀਂ ਤੁਹਾਡੇ ਤੱਕ ਮੁੱੱਚਾ ਮੰਗਦੇ ਮਾਨਯੋਗ ਪੁਲਿਸ ਕਮਿਸ਼ਨਰ ਅਮਰਸਰ ਦਾ ਗੁਰਪ੍ਰੀਤ ਸਿੰਘ ਪੁੱਲਰ ਸਾਹਿਬ ਉਹਨਾਂ ਦੇ ਦੇਸ਼ਨ ਨਿਰਦੇਸ਼ ਛੇਟ ACP ਨਾਰਥ ਐਡੀਸ਼ਨਲ ਚਾਰਜ ਮੈਡਮ ਸੁਖਿੰਦਰਪੁਰ ਤੇ ACP ਤੇ SHO ਰੰਜੀਤ ਅਬਨੀਓ ਮਿਸਟਰ ਰੋਬਿਨ ਇਹਨਾਂ ਨੇ ਦੋ ਚੋਰ ਗ੍ਰਿਫਤਾਰ ਕੀਤੇ ਜਿਨ੍ਹਾਂ ਦਾ ਨਾਮ ਹੈ ਹਰਪ੍ਰੀਤ ਸਿੰਘ ਤੇ ਮਹਿੰਗਾ ਸਿੰਘ ਇਹਨਾਂ ਦੋਨਾਂ ਦੀ ਉਮਰ तकरीबन 32 ਸਾਲ ਦੇ ਲਾਗੇ ਤੱਕ ਇਹ ਹੈਗੀ ਹੈ ਤੇ 10ਵੀਂ 12ਵੀਂ ਦੇ ਲਾਗੇ ਤੱਕ ਪੜ੍ਹੇ ਆ ਤੇ ਇਹਨਾਂ ਤੇ ਐਫ ਆਈ ਆਰ ਨੰਬਰ 87 ਡੇਟਿਡ 10/7/2025 ਅੰਡਰ ਸੈਕਸ਼ਨ 303 2 317 2 ਬੀ ਐਨ ਐਸ ਰਣਜੀਤ ਐਵੇਨਿਊ ਰਜਿਸਟਰ ਹੋਈ ਸੀ ਤੇ ਬੇਸਿਕਲੀ ਇਹ ਮਾਮਲਾ ਹੈਗਾ ਇਹਨਾਂ ਤੋਂ ਸਾਨੂੰ ਕਈ ਮੋਟਰਸਾਈਕਲ ਤੇ ਦੋ ਐਕਟਿਵ ਟੋਟਲ 25 ਟੂ व्हीਲਰਸ ਰਿਕਵਰ ਹੋਏ ਆ ਜਦੋਂ ਇਹ ਆਪਣੇ ਮੋਟਰਸਾਈਕਲ ਤੇ ਜਾ ਰਹੇ ਸੀ ਆ ਆਈਡੀ ਨਕਾ ਨੀ ਰੰਜੀਤ ਐਵੇਨਿਊ ਉਥੇ ਪੁਲਿਸ ਪਾਰਟੀ ਨੇ ਰੋਕਿਆ ਤੇ ਰੂਟੀਨ ਚੈਕਿੰਗ ਵਲੇ ਤੇ ਇਹਨਾਂ ਨੂੰ ਇਹਨਾਂ ਤੋਂ ਕਾਗਜ਼ ਆਪਣਾ ਮੰਗੇ ਜਿਹੜੇ ਪ੍ਰੋਵਾਈਡ ਨਹੀਂ ਕਰ ਸਕਦੇ ਤੇ ਜਦੋਂ ਪੁਲਿਸ ਪਾਰਟੀ ਇਹਨਾਂ ਨੂੰ ਥਾਣੇ ਲੈ ਕੇ ਗਈ ਤੇ ਵੈਰੀਫਾਈ ਕੀਤਾ ਤੇ ਪਤਾ ਚੱਲਿਆ ਕਿ ਇਹਨਾਂ ਨੇ ਆ ਕਾਫੀ ਮੋਟਰਸਾਈਕਲ ਸ਼ਹਿਰ ਦੀਆਂ ਤੇ ਸ਼ਹਿਰ ਦੇ ਸਰਾਊਂਡਿੰਗਸ ਵਕ ਵਕ ਫਾਮ ਤੋਂ ਮੋਟਰਸਾਈਕਲ ਚੋਰੀ ਕੀਤੇ ਸੀਗੇ ਤੇ ਜਿਹਨਾਂ ਕਿ ਮਤਾਂ ਦੱਸਿਆ ਕਿ 23 ਮੋਟਰਸਾਈਕਲ ਤੇ ਦੋ ਐਕਟਿਵਾ ਇਹਨਾਂ ਤੋਂ ਬਰਾਮਦ ਹੋਇਆ ਤੇ ਜਿਹੜੇ ਅਕਿਊਜ਼ ਹਰਪ੍ਰੀਤ ਸਿੰਘ ਹੈ ਇਹਦੇ ਤੇ ਪਹਿਲਾਂ ਵੀ ਤਿੰਨ ਕੇਸਿਸ ਹੈਗੇ ਆ ਇਹ ਦੋ ਕੇਸ ਤਾਂ ਰਣਜੀਤ ਐਵਨਿਊ ਥਾਣੇ ਦੇ ਨੇ ਤੇ ਇੱਕ ਲੋਪੋਕੇ ਦਾ ਹੈਗਾ ਅੰਮ੍ਰਿਤਸਰ ਰੂਰਲ ਦਾ ਤੇ ਜਿਹੜਾ ਮਹੰਗਾ ਸਿੰਘ ਹੈ ਉਹਦੇ ਤੇ ਚਾਰ ਕੇਸਿਸ ਹੈਗੇ ਆ ਐਡੀਪੀਐਸ ਸਾਖ ਦੇ ਵੀ ਹੈਗੇ ਆ ਤੇ ਤਿੰਨ ਘਰਿੰਡਾ ਥਾਣੇ ਦੇ ਨੇ ਅੰਮ੍ਰਿਤਸਰ ਰੂਰਲ ਦੇ ਤੇ ਇੱਕ ਰਣਜੀਤ ਐਵਨਿਊ ਥਾਣੇ ਦਾ ਹੈਗਾ ਤੇ ਅਸੀਂ ਇਹਨਾਂ ਦਾ ਰਿਮਾਂਡ ਲਿੱਤਾ ਪੁੱਜਗੇ ਚ ਕਰ ਰਹੇ ਆ ਤੇ ਜ ਜਸਾਨੂੰ ਹੋਰ ਵੀ ਕੁਝ ਪਤਾ ਚੱਲੂਗਾ ਸੀ ਤੁਹਾਡੇ ਤੱਕ ਮੱਚਾ ਮੰਗੇ